ਪ੍ਰਸ਼ਨ ਅੱਠ, ਪ੍ਰਕਾਰ ਨਾਲ ਨੱਬੇ ਡਿਗਰੀ ਦਾ ਕੋਣ ਬਣਾਓ। ਇੱਕ ਰੇਖਾ ਲਓ, ਏ ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾਓ। ਹੁਣ ਇਸ ਬਿੰਦੂ ਤੇ ਪ੍ਰਕਾਰ ਦੀ ਚਾਪ ਰੱਖੋ ਔਰ ਇਹਨੂੰ ਚਾਪ ਨੂੰ ਕੱਟੋ। ਫਿਰ ਉਸ ਤੋਂ ਇਸ ਬਿੰਦੂ ਤੋਂ ਅੱਗੇ ਚਾਪ ਕੱਟੋ, ਫਿਰ ਇਸ ਬਿੰਦੂ ਤੋਂ ਉੱਪਰ ਚਾਪ ਕੱਟੋ ਔਰ ਇਸ ਬਿੰਦੂ ਤੋਂ ਵੀ ਉੱਪਰ ਚਾਪ ਕੱਟੋ। ਜਿੱਥੇ ਦੋਨੇ ਚਾਪਾਂ ਆਪਸ ਵਿੱਚ ਮਿਲਦੀਆਂ ਨੇ, ਉਸ ਏ ਬਿੰਦੂ ਨੂੰ ਇਸ ਬਿੰਦੂ ਦੇ ਨਾਲ ਫੁੱਟੇ ਦੀ ਸਹਾਇਤਾ ਨਾਲ, ਸਕੇਲ ਦੀ ਸਹਾਇਤਾ ਨਾਲ ਮਿਲਾ ਦਿਓ। ਇਹ ਬਣ ਗਿਆ ਸਾਡੇ ਕੋਲੇ ਨੱਬੇ ਡਿਗਰੀ ਦਾ ਕੋਣ। ਅੱਗੇ ਹੈਗਾ ਸਾਡੇ ਕੋਲੇ ਪ੍ਰਸ਼ਨ ਨੌ, ਪ੍ਰਕਾਰ ਨਾਲ ਪੰਤਾਲੀ ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਏ ਬੀ ਲਾਈਨ ਲਓ, ਉਹਦੇ ਏ ਬਿੰਦੂ ਤੇ ਪ੍ਰਕਾਰ ਨਾਲ ਚਾਪ ਲਾਓ। ਫਿਰ ਇਸ ਬਿੰਦੂ ਤੋਂ ਚਾਪ ਕੱਟੋ, ਫਿਰ ਇਸ ਬਿੰਦੂ ਤੋਂ ਇੱਧਰ ਚਾਪ ਕੱਟੋ, ਉੱਪਰ ਚਾਪ ਕੱਟੋ।
ਇਸ ਬਿੰਦੂ ਤੋਂ ਉੱਪਰ ਚਾਪ ਕੱਟੋ। ਇਸ ਤੋਂ ਬਾਅਦ ਇਸ ਬਿੰਦੂ ਨੂੰ ਜਿੱਥੇ ਇਹ ਕੱਟਦੀਆਂ ਨੇ ਚਾਪਾਂ, ਇਸੇ ਬਿੰਦੂ ਨਾਲ ਮਿਲਾ ਦਿਓ। ਇਹ ਸਾਡੇ ਕੋਲ ਨੱਬੇ ਡਿਗਰੀ ਦਾ ਕੋਣ ਬਣ ਗਿਆ। ਹੁਣ ਆਪਾਂ ਬਣਾਉਣਾ ਪੰਤਾਲੀ ਦਾ ਕੋਣ। ਜਿਹੜਾ ਨੱਬੇ ਡਿਗਰੀ ਦਾ ਕੋਣ ਆ, ਉਹਦਾ ਅੱਧ ਕਿੰਨਾ ਹੁੰਦਾ ਵਾ? ਪੰਤਾਲੀ ਡਿਗਰੀ। ਇਸ ਬਿੰਦੂ ਤੇ ਪ੍ਰਕਾਰ ਦੀ ਸੂਈ ਰੱਖੋ, ਇੱਧਰ ਚਾਪ ਲਾ ਦਿਓ ਔਰ ਜਿਹੜਾ ਆਹ ਨੱਬੇ ਡਿਗਰੀ ਵਾਲੀ ਚਾਪ ਆ, ਇਹਦੇ ਤੋਂ ਚਾਪ ਕੱਟ ਲਓ। ਹੁਣ ਇਸ ਬਿੰਦੂ ਨੂੰ ਇਹਦੇ ਨਾਲ ਮਿਲਾ ਦਿਓ। ਇਹ ਸਾਡੇ ਕੋਲ ਆ ਗਿਆ ਪੰਤਾਲੀ ਡਿਗਰੀ ਦਾ। ਕਿੱਥੋਂ ਚਾਪ ਲਾਈ ਹੈ? ਇੱਕ ਤਾਂ ਮੈਂ ਪੰਤਾਲੀ ਡਿਗਰੀ ਦਾ ਕੋਣ ਬਣਾਉਣ ਲਈ ਇੱਥੋਂ ਚਾਪ ਲਾਈ ਹੈ, ਇੱਕ ਜਿਹੜਾ ਆਹ ਨੱਬੇ ਵਾਲੀ ਲਾਈਨ ਆ, ਇਸ ਬਿੰਦੂ ਤੋਂ, ਇਸ ਬਿੰਦੂ ਤੋਂ ਇੱਧਰ ਨੂੰ ਚਾਪ ਕੱਟਤੀ, ਇੱਧਰੋਂ ਚਾਪ ਕੱਟਤੀ ਤੇ ਸਾਡੇ ਕੋਲੇ ਆ ਗਿਆ ਪੰਤਾਲੀ ਡਿਗਰੀ ਦਾ ਕੋਣ। ਪ੍ਰਸ਼ਨ ਦਸ, ਪ੍ਰਕਾਰ ਨਾਲ ਸਾਢੇ ਬਾਈ ਡਿਗਰੀ ਦਾ ਕੋਣ ਬਣਾਓ। ਸਭ ਤੋਂ ਪਹਿਲੇ ਨੰਬਰ ਤੇ ਏ ਬੀ ਲਾਈਨ ਲਓ। ਇਹਦੇ ਤੇ ਪਹਿਲਾਂ ਨੱਬੇ ਡਿਗਰੀ ਦਾ ਕੋਣ ਬਣਾਓ। ਨੱਬੇ ਡਿਗਰੀ ਦਾ ਕੋਣ ਤੁਹਾਨੂੰ ਹੁਣ ਆਉਂਦਾ ਹੀ ਹੈ ਬਣਾਉਣਾ। ਇੱਥੇ ਚਾਪ ਰੱਖੀ, ਫਿਰ ਇੱਥੇ ਚਾਪ, ਇੱਥੋਂ ਉੱਪਰ ਚਾਪ, ਇਹਨੂੰ ਫਿਰ ਤੁਸੀਂ ਇਹਨੂੰ ਇਹ ਬਿੰਦੂ ਨਾਲ ਮਿਲਾ ਦਿੱਤਾ, ਜਿੱਥੇ ਦੋਨੇ ਚਾਪਾਂ ਕੱਟਦੀਆਂ ਨੇ ਉਹਨੂੰ ਇਹ ਬਿੰਦੂ ਨਾਲ ਮਿਲਾ ਦਿੱਤਾ। ਠੀਕ ਹੈ। ਇਸ ਤੋਂ ਬਾਅਦ ਫਿਰ ਤੁਸੀਂ ਬਣਾਇਆ ਪੰਤਾਲੀ ਦਾ ਕੋਣ, ਇੱਕ ਚਾਪ ਇੱਥੇ ਰੱਖੀ ਔਰ ਇੱਕ ਇਸ ਬਿੰਦੂ ਤੋਂ। ਠੀਕ ਆ। ਇਹ ਜਿੱਥੇ ਕੱਟਦੀਆਂ ਨੇ ਬਾਹਰ ਚਾਪਾਂ, ਇਹ ਬਿੰਦੂ ਨੂੰ ਉਹਦੇ ਨਾਲ ਮਿਲਾ ਦਿੱਤਾ। ਇਹ ਆ ਸਾਡਾ ਬਣਿਆ ਨੱਬੇ ਡਿਗਰੀ ਦਾ ਕੋਣ, ਇਹ ਬਣਿਆ ਸਾਡਾ ਪੰਤਾਲੀ ਡਿਗਰੀ ਦਾ ਕੋਣ। ਹੁਣ ਜਿਹੜਾ ਪੰਤਾਲੀ ਡਿਗਰੀ ਦਾ ਕੋਣ ਬਣਿਆ ਵਾ, ਜਿਹੜਾ ਸਾਡੇ ਕੋਲੇ ਪੰਤਾਲੀ ਡਿਗਰੀ ਦਾ ਕੋਣ ਬਣਿਆ ਵਾ, ਉਹਦਾ ਆਪਾਂ ਅੱਧ ਕਰ ਲੈਣਾ। ਤਾਂ ਇਹਦਾ ਮਤਲਬ ਕਿ ਸਾਡੇ ਕੋਲੇ ਆ ਗਿਆ, ਹੁਣ ਇੱਥੇ ਚਾਪ ਲਾਉਣੀ ਆ ਇਹ ਇਸ ਬਿੰਦੂ ਤੇ ਪੰਤਾਲੀ ਵਾਲੇ ਤੇ। ਠੀਕ ਆ। ਤਾਂ ਇਹ ਆ ਗਿਆ ਸਾਡੇ ਕੋਲੇ ਸਾਢੇ ਬਾਈ ਡਿਗਰੀ ਦਾ ਕੋਣ।
ਇਹ ਕਿੰਨੇ ਦਾ ਕੋਣ ਬਣ ਗਿਆ? ਸਾਢੇ ਬਾਈ ਡਿਗਰੀ। ਠੀਕ ਹੈ। ਅੱਗੇ ਹੈਗਾ ਪ੍ਰਸ਼ਨ ਗਿਆਰਾਂ, ਪ੍ਰਕਾਰ ਨਾਲ ਸਾਢੇ ਸਤਾਹਠ ਡਿਗਰੀ ਦਾ ਕੋਣ ਬਣਾਓ। ਸਾਢੇ ਸਤਾਹਠ ਡਿਗਰੀ ਦਾ ਉਹ ਕਿਵੇਂ ਬਣਾਵਾਂਗੇ ਆਪਾਂ? ਸਭ ਤੋਂ ਪਹਿਲੇ ਇੱਕ ਲਾਈਨ ਲੈ ਲਓ, ਇਹਦੇ ਤੇ ਨੱਬੇ ਦਾ ਕੋਣ ਬਣਾਓ। ਫਿਰ ਉਸ ਤੋਂ ਬਾਅਦ ਇਹਨੂੰ ਮਿਲਾ ਦੇਵੋ, ਫਿਰ ਪੰਤਾਲੀ ਦਾ ਕੋਣ ਬਣਾਓ। ਹੁਣ ਜਿਹੜਾ ਆਹ ਪੰਤਾਲੀ ਦਾ ਕੋਣ ਆ ਤੇ ਆਹ ਜਿਹੜਾ ਨੱਬੇ ਦਾ ਕੋਣ ਆ, ਇਹਦਾ ਅੱਧ ਕਰੋ। ਇਸ ਪੰਤਾਲੀ ਵਾਲੇ ਬਿੰਦੂ ਦਾ ਤੇ ਆਹ ਨੱਬੇ ਵਾਲੇ ਬਿੰਦੂ ਦਾ, ਇਹਦਾ ਫਿਰ ਅੱਧ ਕਰੋ। ਤਾਂ ਇਹ ਸਾਡੇ ਕੋਲੇ ਆ ਗਿਆ ਸਾਢੇ ਸਤਾਹਠ ਡਿਗਰੀ।